ਬੋਲੇ ਸੋ ਨਿਹਾਲ।
ਕੀ ਨਾਮ ਹੈ ਤੁਹਾਡਾ?
ਇਕਬਾਲ ਸਿੰਘ ਹੈ ਜੀ।
ਇਕਬਾਲ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਬਠਿੰਡਾ ਜ਼ਿਲ੍ਹਾ ਤੋਂ ਆਏ ਆ ਜੀ, ਪਿੰਡ ਖੇਮੋਣੇ ਤੋਂ ਆਏ ਆ।
ਕਿਵੇਂ ਆਏ ਹੋ ਤੁਸੀਂ ਇੱਥੇ?
ਇਹ ਸਾਈਕਲ ਤੇ ਆਏ ਆ ਜੀ, ਚਲਾ ਕੇ ਸਾਈਕਲ ਲੈ ਕੇ ਆਏ ਆ।
ਠੀਕ ਹੈ, ਕਿੰਨੇ ਕਿਲੋਮੀਟਰ ਦਾ ਸਫ਼ਰ ਤੈਅ ਕੀਤਾ ਹੈ?
150 ਕਿਲੋਮੀਟਰ ਬਾਹਰ ਆ ਜੀ ਸਾਡੇ ਪਿੰਡੋਂ।
150 ਕਿਲੋਮੀਟਰ।
ਹਾਂਜੀ।
ਇੰਨਾ ਜੋਸ਼ ਕਿਵੇਂ ਆਇਆ ਤੁਹਾਡੇ 'ਚ?
ਜੋਸ਼ ਵੀ ਜੀ ਆਪਣੇ ਕਿਸਾਨੀ ਤੌਰ ਤੇ ਜਾਣਾ ਜੀ ਆਪਾਂ, ਆਪਦੇ ਹੱਕਾਂ ਦਾ ਹੀ ਲੜਨ ਆਏ ਆ, ਹੋਰ ਕੀ, ਜੋਸ਼ ਤਾਂ ਹੀ ਭਰਦਾ ਜੀ।
ਅੱਛਾ, ਸੋ ਆਉਣ ਲੱਗੇ ਥਕੇਵਾਂ ਨਹੀਂ ਚੜਿਆ ਤੁਹਾਨੂੰ?
ਕਿਵੇਂ ਕੁਛ ਨਹੀਂ ਆੜਦਾ ਜੀ, ਜੋ ਜੋਸ਼ ਹੀ ਇਹੋ ਜਿਹਾ ਹੁੰਦਾ ਵੀ ਜਾਣਾ ਹੀ ਜਾਣਾਗਾ। ਕਿਵੇਂ ਆ ਜੂਗਾ ਫਿਰ ਕੀ ਆ।
ਠੀਕ ਹੈ।
ਆਪਦੇ ਹੱਕਾਂ ਦੇ ਖਾਤਰ ਕੁਛ ਹੋ ਜੇ ਬਸ, ਸੀਸ ਵਾਰਿਆ ਜਾਵੇ, ਕੋਈ ਪਰਵਾਹ ਨਹੀਂ ਆਪਾਂ ਨੂੰ।
ਠੀਕ। ਹੁਣ ਇੱਥੇ ਆਏ ਹੋ, ਇੱਥੇ ਮਾਹੌਲ ਕਿਵੇਂ ਦਾ ਲੱਗਿਆ ਤੁਹਾਨੂੰ? ਲੰਗਰ ਸੇਵਾਵਾਂ ਦਾ ਫਾਇਦਾ ਲਿਆ ਤੁਸੀਂ, ਖਾਇਆ ਕੁਛ?
ਬਹੁਤ ਜ਼ਿਆਦਾ ਜੀ, ਇਹ ਚੀਜ਼ ਗੁਰੂ ਦਾ ਲੰਗਰ ਨਹੀਂ ਤੋੜ ਪੈਂਦੀ ਕਿਸੇ ਚੀਜ਼ ਦੀ, ਕੋਈ ਚੀਜ਼ ਦੀ ਨਹੀਂ ਪੈਂਦੀ। ਬਹੁਤ ਲੰਗਰਾਂ ਦਾ ਕੋਈ ਪਰਵਾਹ ਹੀ ਨਹੀਂ, ਕੋਈ ਉਹ ਨਹੀਂ।
ਜੀ।
ਹਾਂਜੀ।
ਬੋਲੇ ਸੋ ਨਿਹਾਲ।
ਕੀ ਨਾਮ ਹੈ ਤੁਹਾਡਾ?
ਇਕਬਾਲ ਸਿੰਘ ਹੈ ਜੀ।
ਇਕਬਾਲ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਬਠਿੰਡਾ ਜ਼ਿਲ੍ਹਾ ਤੋਂ ਆਏ ਆ ਜੀ, ਪਿੰਡ ਖੇਮੋਣੇ ਤੋਂ ਆਏ ਆ।
ਕਿਵੇਂ ਆਏ ਹੋ ਤੁਸੀਂ ਇੱਥੇ?
ਇਹ ਸਾਈਕਲ ਤੇ ਆਏ ਆ ਜੀ, ਚਲਾ ਕੇ ਸਾਈਕਲ ਲੈ ਕੇ ਆਏ ਆ।
ਠੀਕ ਹੈ, ਕਿੰਨੇ ਕਿਲੋਮੀਟਰ ਦਾ ਸਫ਼ਰ ਤੈਅ ਕੀਤਾ ਹੈ?
150 ਕਿਲੋਮੀਟਰ ਬਾਹਰ ਆ ਜੀ ਸਾਡੇ ਪਿੰਡੋਂ।
150 ਕਿਲੋਮੀਟਰ।
ਹਾਂਜੀ।
ਇੰਨਾ ਜੋਸ਼ ਕਿਵੇਂ ਆਇਆ ਤੁਹਾਡੇ 'ਚ?
ਜੋਸ਼ ਵੀ ਜੀ ਆਪਣੇ ਕਿਸਾਨੀ ਤੌਰ ਤੇ ਜਾਣਾ ਜੀ ਆਪਾਂ, ਆਪਦੇ ਹੱਕਾਂ ਦਾ ਹੀ ਲੜਨ ਆਏ ਆ, ਹੋਰ ਕੀ, ਜੋਸ਼ ਤਾਂ ਹੀ ਭਰਦਾ ਜੀ।
ਅੱਛਾ, ਸੋ ਆਉਣ ਲੱਗੇ ਥਕੇਵਾਂ ਨਹੀਂ ਚੜਿਆ ਤੁਹਾਨੂੰ?
ਕਿਵੇਂ ਕੁਛ ਨਹੀਂ ਆੜਦਾ ਜੀ, ਜੋ ਜੋਸ਼ ਹੀ ਇਹੋ ਜਿਹਾ ਹੁੰਦਾ ਵੀ ਜਾਣਾ ਹੀ ਜਾਣਾਗਾ। ਕਿਵੇਂ ਆ ਜੂਗਾ ਫਿਰ ਕੀ ਆ।
ਠੀਕ ਹੈ।
ਆਪਦੇ ਹੱਕਾਂ ਦੇ ਖਾਤਰ ਕੁਛ ਹੋ ਜੇ ਬਸ, ਸੀਸ ਵਾਰਿਆ ਜਾਵੇ, ਕੋਈ ਪਰਵਾਹ ਨਹੀਂ ਆਪਾਂ ਨੂੰ।
ਠੀਕ। ਹੁਣ ਇੱਥੇ ਆਏ ਹੋ, ਇੱਥੇ ਮਾਹੌਲ ਕਿਵੇਂ ਦਾ ਲੱਗਿਆ ਤੁਹਾਨੂੰ? ਲੰਗਰ ਸੇਵਾਵਾਂ ਦਾ ਫਾਇਦਾ ਲਿਆ ਤੁਸੀਂ, ਖਾਇਆ ਕੁਛ?
ਬਹੁਤ ਜ਼ਿਆਦਾ ਜੀ, ਇਹ ਚੀਜ਼ ਗੁਰੂ ਦਾ ਲੰਗਰ ਨਹੀਂ ਤੋੜ ਪੈਂਦੀ ਕਿਸੇ ਚੀਜ਼ ਦੀ, ਕੋਈ ਚੀਜ਼ ਦੀ ਨਹੀਂ ਪੈਂਦੀ। ਬਹੁਤ ਲੰਗਰਾਂ ਦਾ ਕੋਈ ਪਰਵਾਹ ਹੀ ਨਹੀਂ, ਕੋਈ ਉਹ ਨਹੀਂ।
ਜੀ।
ਹਾਂਜੀ।
ਬੋਲੇ ਸੋ ਨਿਹਾਲ।
ਕੀ ਨਾਮ ਹੈ ਤੁਹਾਡਾ?
ਇਕਬਾਲ ਸਿੰਘ ਹੈ ਜੀ।
ਇਕਬਾਲ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਬਠਿੰਡਾ ਜ਼ਿਲ੍ਹਾ ਤੋਂ ਆਏ ਆ ਜੀ, ਪਿੰਡ ਖੇਮੋਣੇ ਤੋਂ ਆਏ ਆ।
ਕਿਵੇਂ ਆਏ ਹੋ ਤੁਸੀਂ ਇੱਥੇ?
ਇਹ ਸਾਈਕਲ ਤੇ ਆਏ ਆ ਜੀ, ਚਲਾ ਕੇ ਸਾਈਕਲ ਲੈ ਕੇ ਆਏ ਆ।
ਠੀਕ ਹੈ, ਕਿੰਨੇ ਕਿਲੋਮੀਟਰ ਦਾ ਸਫ਼ਰ ਤੈਅ ਕੀਤਾ ਹੈ?
150 ਕਿਲੋਮੀਟਰ ਬਾਹਰ ਆ ਜੀ ਸਾਡੇ ਪਿੰਡੋਂ।
150 ਕਿਲੋਮੀਟਰ।
ਹਾਂਜੀ।
ਇੰਨਾ ਜੋਸ਼ ਕਿਵੇਂ ਆਇਆ ਤੁਹਾਡੇ 'ਚ?
ਜੋਸ਼ ਵੀ ਜੀ ਆਪਣੇ ਕਿਸਾਨੀ ਤੌਰ ਤੇ ਜਾਣਾ ਜੀ ਆਪਾਂ, ਆਪਦੇ ਹੱਕਾਂ ਦਾ ਹੀ ਲੜਨ ਆਏ ਆ, ਹੋਰ ਕੀ, ਜੋਸ਼ ਤਾਂ ਹੀ ਭਰਦਾ ਜੀ।
ਅੱਛਾ, ਸੋ ਆਉਣ ਲੱਗੇ ਥਕੇਵਾਂ ਨਹੀਂ ਚੜਿਆ ਤੁਹਾਨੂੰ?
ਕਿਵੇਂ ਕੁਛ ਨਹੀਂ ਆੜਦਾ ਜੀ, ਜੋ ਜੋਸ਼ ਹੀ ਇਹੋ ਜਿਹਾ ਹੁੰਦਾ ਵੀ ਜਾਣਾ ਹੀ ਜਾਣਾਗਾ। ਕਿਵੇਂ ਆ ਜੂਗਾ ਫਿਰ ਕੀ ਆ।
ਠੀਕ ਹੈ।
ਆਪਦੇ ਹੱਕਾਂ ਦੇ ਖਾਤਰ ਕੁਛ ਹੋ ਜੇ ਬਸ, ਸੀਸ ਵਾਰਿਆ ਜਾਵੇ, ਕੋਈ ਪਰਵਾਹ ਨਹੀਂ ਆਪਾਂ ਨੂੰ।
ਠੀਕ। ਹੁਣ ਇੱਥੇ ਆਏ ਹੋ, ਇੱਥੇ ਮਾਹੌਲ ਕਿਵੇਂ ਦਾ ਲੱਗਿਆ ਤੁਹਾਨੂੰ? ਲੰਗਰ ਸੇਵਾਵਾਂ ਦਾ ਫਾਇਦਾ ਲਿਆ ਤੁਸੀਂ, ਖਾਇਆ ਕੁਛ?
ਬਹੁਤ ਜ਼ਿਆਦਾ ਜੀ, ਇਹ ਚੀਜ਼ ਗੁਰੂ ਦਾ ਲੰਗਰ ਨਹੀਂ ਤੋੜ ਪੈਂਦੀ ਕਿਸੇ ਚੀਜ਼ ਦੀ, ਕੋਈ ਚੀਜ਼ ਦੀ ਨਹੀਂ ਪੈਂਦੀ। ਬਹੁਤ ਲੰਗਰਾਂ ਦਾ ਕੋਈ ਪਰਵਾਹ ਹੀ ਨਹੀਂ, ਕੋਈ ਉਹ ਨਹੀਂ।
ਜੀ।
ਹਾਂਜੀ।